ਅਰਬਨ ਅਸਟੇਟਾਂ ਨੂੰ ਬਣਾਉਣ ਦੇ ਲਈ ਕਿਸਾਨਾਂ ਦੀ ਜ਼ਮੀਨ ਐਕੁਆਇਰ ਕਰਨ ਦੇ ਮਾਮਲਾ ਲਗਾਤਾਰ Punjab ਦੇ ਵਿੱਚ ਭਖ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨਾਂ ਦੇ ਹੱਕ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ। ਮੇਰੇ ਨਾਲ ਰਣਜੀਤ ਸਿੰਘ ਢਿੱਲੋ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਜਸਕਰਨ ਸਿੰਘ ਨੇ। ਕਿਵੇਂ ਅ, ਵੇਖਦੇ ਹੋ ਜੀ, ਕਿਉਂਕਿ ਲਗਾਤਾਰ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਚੌਵੀ ਹਜ਼ਾਰ ਦੇ ਕਰੀਬ ਜਿਹੜੀ ਜ਼ਮੀਨ ਹੈ ਉਹ ਅਕਵਾਇਰ ਕੀਤੀ ਗਈ ਹੈ, ਪਰ Punjab ਸਰਕਾਰ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਮੁੱਖ ਮੰਤਰੀ ਵੱਲੋਂ ਕਿ ਜਿਹੜਾ ਕਿਸਾਨ ਜ਼ਮੀਨ ਦੇਣਾ ਚਾਹੁੰਦਾ ਉਹ ਦੇ ਦੇਵੇ, ਨਹੀਂ ਦੇਣਾ ਚਾਹੁੰਦਾ ਨਾ ਦੇਵੇ।
ਦੇਖੋ, ਬਹੁਤ ਵੱਡਾ ਇਹ ਇੱਕ ਗੁ- ਲੋਕਾਂ ਨੂੰ ਝਾਂਸਾ ਦੇ ਦਿੱਤਾ, ਪਾਲਿਸੀ ਲਾਗੂ ਕਰਤੀ। ਮੰਨ ਲਓ ਆ ਆਹ ਆਹੀ ਆ ਕਮਰੇ ਦੀ ਉਹ ਗੱਲ ਕਰ ਲਈ ਆ ਜਾਂ ਜਿੰਨੇ ਟੇਬਲ ਪਏ ਆ, ਇਹਦੀ ਪਾਲਿਸੀ ਲਾਗੂ ਕਰਤੀ ਇੱਕ। ਜੇ ਕੋਈ ਟੇਬਲ ਦੇਣਾ ਚਾਹੁੰਦਾ ਦੇ ਦੇਵੇ, ਜਿਹੜਾ ਟੇਬਲ 'ਚ ਨਹੀਂ ਦੇਣਾ ਚਾਹੁੰਦਾ ਨਾ ਦੇਵੇ। ਜਦ ਪਾਲਿਸੀ ਲਾਗੂ ਆ, ਤੁਹਾਡਾ ਟੇਬਲ ਉੱਥੇ ਪਿਆ ਹੀ ਰਹਿਣਾ, ਤੁਸੀਂ ਉਹਨੂੰ ਯੂਜ਼ ਨਹੀਂ ਕਰ ਸਕਦੇ। ਅੱਜ ਦੇ ਦੋਗੇ, ਕੱਲ੍ਹ ਨੂੰ ਦੇ ਦੋਗੇ, ਦੋ ਸਾਲ ਨੂੰ, ਦਸ ਸਾਲ ਨੂੰ, ਵੀਹ ਪੰਜਾਹ ਸਾਲ ਨੂੰ ਦੇਣਾ ਪਊਗਾ। ਦਿਓਗੇ ਗਵਰਨਮੈਂਟ ਨੂੰ ਜਾਂ ਗਵਰਨਮੈਂਟ ਦੇ ਕਿਸੇ ਬੰਦੇ ਨੂੰ। ਇਹ ਪਾਲਿਸੀ ਜਿਹੜੀ ਲਾਗੂ ਹੋ ਗਈ ਇੱਕ ਵਾਰੀ, ਇਹ ਉਹਨਾਂ ਦੇ ਤਲਵਾਰ ਲਟਕ ਗਈ ਹੈ। ਇਹ ਪਾਲਿਸੀ ਰੱਦ ਕਰਾਉਣ ਵਾਸਤੇ ਅਸੀਂ ਫਾਰਮ ਭਰਨੇ ਆ। ਜਿਹੜੇ ਫਾਰਮ ਭਰਨ ਦੀ ਸਾਡੀ ਅੱਜ ਜਿਹੜੀ ਤੇਰੇ ਐਲਾਨ ਕੀਤਾ ਗਿਆ ਨਾ ਵੀ ਹਰੇਕ ਜ਼ਿਮੀਂਦਾਰ ਦਾ ਅਸੀਂ ਹਲਫੀਆ ਬਿਆਨ ਲਵਾਂਗੇ, ਹਲਫੀਆ ਬਿਆਨ ਅਟੈਚ ਕਰਾਂਗੇ, ਗਵਰਨਮੈਂਟ ਨੂੰ ਦੇਵਾਂਗੇ ਵੀ ਭਾਈ ਕੋਈ ਵੀ ਜ਼ਿਮੀਂਦਾਰ ਸਹਿਮਤ ਨਹੀਂ ਗਾ, ਇੱਕ ਵੀ ਜ਼ਿਮੀਂਦਾਰ ਸਹਿਮਤ ਨਹੀਂ ਗਾ। ਜਦ ਇੱਕ ਵੀ ਜ਼ਿਮੀਂਦਾਰ ਸਹਿਮਤ ਨਹੀਂ, ਤੁਸੀਂ ਪਾਲਿਸੀ ਰੱਦ ਕਰੋ। ਪਾਲਿਸੀ ਰੱਦ ਹੋਏ ਤੋਂ ਬਿਨਾਂ ਜ਼ਿਮੀਂਦਾਰ ਦਾ ਛੁਟਕਾਰਾ ਨਹੀਂ ਗਾ।
ਨਹੀਂ, ਤੁਹਾਡੀ ਕਿਸਾਨਾਂ ਦਾ ਮੀਟਿੰਗ ਹੋਈ ਹੈ ਜਿਹੜੇ ਅ, ਇਲਾਕੇ ਦੇ ਵਿੱਚ ਜ਼ਮੀਨ ਐਕੁਆਇਰ ਹੋ ਰਹੀ ਹੈ?
ਦੇਖੋ, ਧਰਨੇ ਤੇ ਸਾਰੇ ਧਰਨੇ ਤੇ ਹਰੇਕ ਪਿੰਡ ਤੋਂ ਕਿਸਾਨ ਆਏ ਸੀ।
ਗੱਲਬਾਤ ਹੋ ਰਹੀ?
ਉਦੋਂ ਬਾਅਦ ਜਸਕਰਨ ਹੋਣੀ ਸਾਰੇ ਪਿੰਡਾਂ 'ਚ ਜਾ ਕੇ ਆਏ ਨੇ, ਲਗਾਤਾਰ ਵੀ ਜਾ ਰਹੇ ਨੇ। ਪ੍ਰਧਾਨ ਜੀ ਆਪ ਈਸੇਵਾਲ ਗਏ ਸੀ, ਹੋਰ ਪਿੰਡਾਂ 'ਚ ਵੀ ਜਾਣਾ। ਸੋ ਇਸ ਕਰਕੇ ਕਿਸਾਨ ਇਸ ਪਾਲਿਸੀ ਦੇ ਬਿਲਕੁਲ ਖਿਲਾਫ ਆ, ਪਰ ਕਿਸਾਨ ਬਿਲਕੁਲ ਵੀ ਗਵਰਨਮੈਂਟ ਨੂੰ ਇਸ, ਇਸ ਰੂਪ 'ਚ ਜ਼ਮੀਨ ਦੇਣੀ ਨਹੀਂ ਚਾਹੁੰਦਾ।
ਨਹੀਂ, ਫਿਰ ਕੀ ਮਨਸ਼ਾ ਸਰਕਾਰ ਦੀ ਹੋ ਸਕਦੀ ਹੈ? ਕੀ ਦੇਖਦਾ ਸ਼੍ਰੋਮਣੀ ਅਕਾਲੀ ਦਲ?
ਦੇਖੋ, ਸਰਕਾਰ ਦੀ ਮਨਸ਼ਾ ਲੁੱਟ ਦੀ ਤੇ ਉਜਾੜੇ ਦੀ ਆ। ਉਹ ਆਪਣੇ ਕੁਝ ਵੱਡੇ ਬੰਦਿਆਂ ਨੂੰ ਲਿਆ ਕੇ, ਜਿਵੇਂ ਜਿਵੇਂ ਪਹਿਲਾਂ ਉਹਨਾਂ ਨੇ ਲੀਕਰ ਪਾਲਿਸੀ ਦੇ ਵਿੱਚ ਵੱਡੇ ਬੰਦਿਆਂ ਨੂੰ ਲਿਆ ਕੇ ਫਿੱਟ ਕੀਤਾ, ਇਵੇਂ ਇਸ ਵਿੱਚ ਵੀ ਵੱਡੇ ਬੰਦਿਆਂ ਨੂੰ ਫਿੱਟ ਕਰਕੇ ਪੈਸਾ ਕਮਾਉਣਾ ਚਾਹੁੰਦੇ ਨੇ। ਜਾਂ ਜ਼ਿਮੀਂਦਾਰ ਜਿਵੇਂ ਜਾਊਗਾ ਕੋਈ ਆਪਣੀ ਪਾਲਿਸੀ ਕਢਾਉਣ ਵਾਸਤੇ ਤੇ ਉਹਦੇ ਤੋਂ ਸਿੱਧੇ ਪੈਸੇ ਲਏ ਜਾਣਗੇ, ਵੱਡਿਆਂ ਨੂੰ ਦਿੱਤੀ ਜਾਊਗੀ, ਉਹਨਾਂ ਤੋਂ ਕਮਿਸ਼ਨਾਂ ਲਈਆਂ ਜਾਣਗੀਆਂ। ਇਹ ਗਵਰਨਮੈਂਟ ਦੀ ਆ ਵੀ ਗਰੀਬ ਗਰੀਬ ਕਿਸਾਨ ਨੂੰ ਲੁੱਟ ਕੇ ਵੱਡੇ ਜਿਹੜੇ ਲੈਂਡ ਪੂਲਰ ਨੇ ਉਹਨਾਂ ਨੂੰ ਜ਼ਮੀਨਾਂ ਦੇ ਕੇ ਉਹਨਾਂ ਦੇ ਕੋਲ ਤੋਂ ਪੈਸੇ ਲਏ ਜਾਣ। ਆਹ ਇਹਨਾਂ ਦੀ ਪਾਲਿਸੀ ਆ ਤੇ ਇਹ ਮਨਸ਼ਾ, ਇਹੀ ਮਨਸ਼ਾ ਲੈ ਕੇ ਤਾਂ ਇਹ ਤੁਰੇ ਫਿਰਦੇ ਨੇ ਸਾਰੇ ਭਾਰਤ ਵਿੱਚ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਰਣਨੀਤੀ ਹੋਏਗੀ ਸ਼੍ਰੋਮਣੀ ਅਕਾਲੀ ਦਲ ਦੀ? ਕੀ ਕਿਸਾਨਾਂ ਦੇ ਨਾਲ ਰਾਬਤਾ ਬਣਾ ਕੇ ਕੋਈ ਵੱਡਾ ਪ੍ਰੋਟੈਸਟ ਕੀਤਾ ਜਾਏ?
ਦੇਖੋ, ਪਹਿਲਾਂ ਹੀ ਸਾਡਾ ਪਹਿਲਾਂ ਅਸੀਂ ਪ੍ਰੋਟੈਸਟ ਕਰ ਚੁੱਕੇ ਹਾਂ। ਉਹ ਪ੍ਰੋਟੈਸਟ ਅਸੀਂ ਸਫਲ ਰਿਹਾ ਸਾਡਾ, ਗਵਰਨਮੈਂਟ ਨੂੰ ਅਮੈਂਡ ਕਰਨਾ ਪਿਆ ਆਪਣੀ ਪਾਲਿਸੀ ਦੇ ਵਿੱਚ। ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਵੀ ਅਸੀਂ ਪਹਿਲੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ 'ਚ ਲਾਏ ਧਰਨੇ 'ਚ ਸਾਨੂੰ ਸਫਲਤਾ ਮਿਲੀ, ਗਵਰਨਮੈਂਟ ਨੂੰ ਝੁਕਣਾ ਪਿਆ, ਗਵਰਨਮੈਂਟ ਝੁਕਾ ਦਿੱਤੀ ਪਹਿਲੇ ਹੱਲੇ। ਹੁਣ ਅਸੀਂ ਜਿਹੜੇ ਜਿਹੜੇ ਅਸੀਂ ਹਲਫੀਆ ਬਿਆਨ ਭਰਨ ਜਾ ਰਹੇ ਹਾਂ, ਉਹ ਅਸੀਂ ਗਵਰਨਮੈਂਟ ਨੂੰ ਦੱਸਣਾ ਚਾਹੁੰਦੇ ਹਾਂ ਵੀ ਕੋਈ ਵੀ ਕਿਸਾਨ, ਇੱਕ ਵੀ ਕਿਸਾਨ ਤੁਹਾਡੇ ਨਾਲ ਸਹਿਮਤ ਨਹੀਂ ਗਾ ਵੀ ਤੁਸੀਂ ਆਪਣੀ ਪਾਲਿਸੀ ਨੂੰ ਰੱਦ ਕਰੋ, ਨਾ ਕਿ ਇਹਨੂੰ ਲਾਗੂ ਰੱਖੋ।
ਮੇਰੇ ਨਾਲ ਜਸਕਰਨ ਵੀ ਹੈ, ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ। ਪ- ਪ- ਪਿਛਲੇ ਦਿਨੀ ਉਹ ਪ੍ਰਦਰਸ਼ਨ ਹੋਇਆ, ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚੇ।
ਅਸੀਂ ਪਿੰਡਾਂ ਦੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ, ਕਿ ਲੱਗਦਾ ਕੀ ਹੈ? ਮੈਂ ਮਨਸ਼ਾ ਦੀ ਗੱਲ ਕੀਤੀ ਹੈ, ਪਰ ਸਰਕਾਰ ਇਹ ਆਖਦੀ ਹੈ ਕਿ ਕਿਸਾਨਾਂ ਨੂੰ ਜ਼ਮੀਨ ਦੇ ਬਦਲੇ ਕੁਝ ਪਲਾਟ ਵੀ ਦਿੱਤੇ ਜਾਣਗੇ, ਉਹ ਕਾਫੀ ਮਹਿੰਗੇ ਉਹ ਵੇਚ ਸਕਦੇ ਨੇ, ਉਹਨਾਂ ਨੂੰ ਕਾਫੀ ਫਾਇਦਾ ਵੀ ਦੇਵਾਂਗੇ। ਪਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਹੱਕ ਦੇ ਵਿੱਚ ਨਿਤਰੇ ਹੋਏ ਹੋ, ਕਿਸਾਨਾਂ ਨਾਲ ਗੱਲਬਾਤ ਹੋ ਰਹੀ ਹੈ?
ਬਿਲਕੁਲ, ਦੇਖੋ, ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਈਸੇ ਵਾਲਾ ਪਿੰਡ ਵਿਖੇ ਪ੍ਰੋਗਰਾਮ ਰੱਖਿਆ ਸੀ, ਉਹ ਕਿਸਾਨਾਂ ਵੱਲੋਂ ਸਾਨੂੰ ਫੀਡਬੈਕ ਆਉਣ ਤੋਂ ਬਾਅਦ ਹੀ ਪ੍ਰੋਗਰਾਮ ਰੱਖਿਆ ਸੀ। ਪ੍ਰਧਾਨ ਸਾਹਿਬ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ। ਉਸ ਤੋਂ ਅਗਲੇ ਦੌਰ ਦੇ ਵਿੱਚ ਧਰਨਾ ਆਰਗੇਨਾਈਜ਼ ਕੀਤਾ ਗਿਆ ਗਲਾਡਾ ਦਫ਼ਤਰ ਦੇ ਬਾਹਰ, ਉਹ ਸਫਲ ਰਿਹਾ। ਉੱਥੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ not just ਇਕੱਲੇ ਕਿਸਾਨ, ਉੱਥੇ ਪ੍ਰਾਪਰਟੀ ਕਾਰੋਬਾਰੀ ਵੀ ਆਏ ਜਿਨ੍ਹਾਂ ਨੂੰ ਮਾਰ ਪੈ ਰਹੀ ਹੈ, ਸ਼ਹਿਰਾਂ ਦੇ ਵਿੱਚ ਵੀ ਮਾਰ ਪੈ ਰਹੀ ਹੈ। ਅਤੇ ਹੁਣ ਇਸ ਨੂੰ ਅੱਗੇ ਤੋਰਦੇ, ਕਿਉਂਕਿ ਇਹਨਾਂ ਨੇ ਪਾਲਿਸੀ ਦੇ ਵਿੱਚ ਬੜੇ ਸ਼ਰਾਰਤੀ ਢੰਗ ਨਾਲ ਇੱਕ ਲਾਈਨ ਐਡ ਕਰਤੀ ਕਿ ਕਿਸਾਨ ਆਪਦੀ ਮਰਜ਼ੀ ਨਾਲ ਜ਼ਮੀਨ ਦੇਵੇ। ਉਹਦਾ ਧੌਣ ਧੌਣ ਤੇ ਜਿਵੇਂ ਆਪਾਂ ਗੋਡਾ ਰੱਖਣ ਵਾਲੀ ਗੱਲ ਹੁੰਦੀ ਆ ਵੀ ਇੱਕ ਜਿਵੇਂ ਢਿੱਲੋਂ ਸਾਹਿਬ ਪਹਿਲਾਂ ਤੁਹਾਨੂੰ ਦੱਸ ਕੇ ਗਏ ਆ ਵੀ ਇੱਕ ਟੇਬਲ ਰਹਿ ਜਾਊਗਾ। ਇਹ ਕਿਸਾਨਾਂ ਤੇ ਇੱਕ ਪ੍ਰੈਸ਼ਰ ਬਣਾਉਣ ਦੀ ਨੀਤੀ ਹੈ। ਜੇ ਕੋਈ ਕਿਸਾਨ ਨਹੀਂ ਵੀ ਜ਼ਮੀਨ ਦੇਣਾ ਚਾਹੁੰਦਾ, ਕੋਈ ਇੱਕ ਕਿਸਾਨ ਜ਼ਮੀਨ ਨਹੀਂ ਦੇਣਾ ਚਾਹੁੰਦਾ, ਉਹਦੀਆਂ ਰਜਿਸਟਰੀਆਂ ਤੇ ਆਉਣ ਵਾਲੇ ਸਮੇਂ 'ਚ ਰੋਕ ਲਾ ਲੈਣਗੇ, ਸੀ ਐਲ ਯੂ ਤੇ ਰੋਕ ਲਾ ਲੈਣਗੇ, ਉਹਦੀ ਜ਼ਮੀਨ ਖਰੀਦੂ ਕੌਣ? ਤਾਂ ਕਰਕੇ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਤੇ ਸਾਨੂੰ ਪੂਰਨ ਭਰੋਸਾ ਵਾ ਵੀ ਸੌ ਪਰਸੈਂਟ ਦੇ ਸੌ ਪਰਸੈਂਟ ਕਿਸਾਨ ਇਹ ਹਲਫੀਆ ਬਿਆਨ ਭਰ ਕੇ ਦੇਣਗੇ। ਜਦ ਇੱਕ ਪਿੰਡ ਦੇ ਵਿੱਚੋਂ ਸੌ ਪਰਸੈਂਟ ਓਨਰਸ਼ਿਪ ਨਹੀਂ ਲਿਖ ਕੇ ਭੇਜਤਾ ਕਿ ਅਸੀਂ ਨਹੀਂ ਜੀ ਕੰਸੈਂਟ ਦਿੰਦੇ, ਤਾਂ ਉਹ ਉਸ ਪਿੰਡ ਦੇ ਵਿੱਚ ਆਪੇ ਪਾਲਿਸੀ ਖਤਮ ਹੋ ਜਾਣੀ ਹੈ।
ਪਰ ਜਸਕਰਨ, ਸਰਕਾਰ ਆਖਦੀ ਹੈ ਕਿ ਇਨਲੀਗਲ ਕਲੋਨੀਆਂ ਜਿਹੜੀਆਂ ਬਣ ਰਹੀਆਂ ਨੇ ਉਹਦੇ ਤੇ ਲਗਾਮ ਕੱਸਣੀ ਹੈ, ਅਸੀਂ ਸਰਕਾਰੀ ਤੌਰ ਤੇ ਅਰਬਨ ਸਟੇਟ ਬਣਾਉਣ ਜਾ ਰਹੇ ਹਾਂ, ਔਰ ਉਹ ਇਸ ਕਰਕੇ ਬਣਾ ਰਹੇ ਹਾਂ ਕਿ ਉਹ ਇਨਲੀਗਲ ਕਲੋਨੀਆਂ ਨਾ ਕੱਟੀਆਂ ਜਾਣ।
ਜਿਹੜੀਆਂ ਇਲੀਗਲ ਕਲੋਨੀਆਂ ਨੇ ਇਹ ਇੱਕ ਕੱਟ ਹੋ ਜਾਂਦੀਆਂ ਨੇ, ਉਹਦੇ ਤੋਂ ਬਾਅਦ ਫਿਰ ਇਹ ਇਲੀਗਲ ਕਲੋਨੀਆਂ ਦੀ ਪਾਲਿਸੀ ਲੈ ਆਉਂਦੇ ਨੇ ਵੀ ਪੈਸੇ ਭਰਾ ਦਿਓ, ਇਹਨਾਂ ਨੂੰ ਅਪਰੂਵ ਕਰਾ ਲਓ। ਇਹ ਪਹਿਲਾਂ ਇਹ ਗੱਲਾਂ ਕਿਉਂ ਨਹੀਂ ਦੇਖਦੀ ਸਰਕਾਰ?
ਕੀ ਤੁਹਾਨੂੰ ਲੱਗਦਾ ਨਹੀਂ ਕਿ ਇਹ ਜ਼ਰੂਰਤ ਹੈਗੀ ਅਰਬਨ ਸਟੇਟਾਂ ਦੀ? ਮੈਂ ਕੱਲ ਪਰਸੋਂ ਚੌਥ ਵੀ ਕਿਸੇ ਨਾਲ ਗੱਲ ਕਰ ਰਿਹਾ ਸੀ, ਉਹ ਉਹ ਆਖ ਰਹੇ ਸੀ ਕਿ ਪਹਿਲੇ ਜਿਹੜੀਆਂ ਐਡੀਆਂ ਵੱਡੀਆਂ ਪ੍ਰਾਪਰਟੀਆਂ ਨੇ, ਚਾਹੇ ਸਾਊਥ ਸਿਟੀ ਹੈ ਹੋਰ ਵੀ ਹੈ, ਉਹ ਨਹੀਂ ਵਿਕ ਰਹੀਆਂ।
ਉਹੀ ਤਾਂ ਗੱਲ ਹੈ, ਕਿਸਾਨੀ ਦਾ ਉਜਾੜਾ ਕਰਕੇ ਚੌਵੀ ਹਜ਼ਾਰ ਏਕੜ ਦੇ ਵਿੱਚ ਅਰਬਨਾਈਜੇਸ਼ਨ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਗੀ, ਏਡੇ ਵੱਡੇ ਅਰਬਨ ਸਟੇਟ ਦੀ ਕੋਈ ਜ਼ਰੂਰਤ ਨਹੀਂ ਗੀ। ਜੇ ਇਹੀ ਤਿੰਨ ਤਿੰਨ ਚਾਰ ਚਾਰ ਸੌ ਏਕੜ ਦੀ ਜ਼ੋਨਿੰਗ ਕਰਕੇ ਇਹ ਚੱਲਦੇ, ਸ਼ਾਇਦ ਗੱਲ ਕੁਝ ਹੋਰ ਹੁੰਦੀ, ਪਰ ਚੌਵੀ ਹਜ਼ਾਰ ਏਕੜ ਦਾ ਤਾਂ ਜਿਹੜਾ ਇਹਨਾਂ ਨੇ ਕੀਤਾ ਵਾ, ਇਸ ਦਾ ਸਿੱਧਾ ਸਿੱਧਾ ਇਸ਼ਾਰਾ ਕਿ ਵੱਡੇ ਪਲੇਅਰਾਂ ਨੂੰ। ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ, ਇਹਨਾਂ ਨੇ ਕੱਲ੍ਹ ਦੀ ਪਾਲਿਸੀ ਦੇ ਵਿੱਚ ਇੱਕ ਕਲੱਬਿੰਗ ਆਪਸ਼ਨ ਕਰਤੀ, ਜੇ ਕੋਈ ਨੌ ਏਕੜ ਸਾਨੂੰ ਕਲੱਬ ਕਰਕੇ ਦਊਗਾ, ਉਸ ਦੇ ਬਦਲੇ ਅਸੀਂ ਤਿੰਨ ਏਕੜ ਦੇਵਾਂਗੇ, ਪਰ ਉਹ ਤਿੰਨ ਏਕੜ ਸਿਰਫ ਫਲੈਟ ਬਣਾਉਣ ਦੇ ਮੰਤਵ ਲਈ ਵੇਚ ਵੇਚਣ ਲਈ ਤੁਸੀਂ ਦੇ ਸਕਦੇ ਹੋ ਕਿਸੇ ਨੂੰ। ਫਲੈਟ ਕੌਣ ਬਣਾਊਗਾ? ਵੱਡੀ ਕੰਪਨੀ। ਉਸ ਤੋਂ ਬਾਅਦ ਅੱਗੇ ਆ ਗਏ ਪੰਜਾਹ ਏਕੜ ਤੁਸੀਂ ਕਲੱਬ ਕਰਕੇ ਦਓਗੇ, ਤੁਹਾਨੂੰ ਉਸ ਦੇ ਬਦਲੇ ਤੀਹ ਏਕੜ ਦੀ ਸਾਈਟ ਦੇ ਦਿੱਤੀ ਜਾਊਗੀ। ਤੀਹ ਏਕੜ ਕਿਹਨੂੰ ਦਿੱਤੇ ਜਾਣਗੇ? ਤੀਹ ਏਕੜ ਕੌਣ ਇਕੱਠੇ ਖਰੀਦੂਗਾ? ਵੱਡੀਆਂ ਕੰਪਨੀਆਂ, ਜਿਨ੍ਹਾਂ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਪਹਿਲਾਂ ਹੀ ਦਰਜਨਾਂ ਕੇਸ ਚੱਲ ਰਹੇ ਨੇ ਪ੍ਰੋਜੈਕਟ ਦੇ ਵਿੱਚ ਡਿਲੇ ਦੀ। ਇੱਕੋ ਇੱਕ ਮੰਤਵ ਆ ਵੱਡੀਆਂ ਕੰਪਨੀਆਂ ਨੂੰ ਇੱਥੇ ਲੈ ਕੇ ਆਉਣ ਦਾ, ਠੀਕ ਹੈ ਜੀ। ਜੇ ਕੋਈ ਦੋ ਚਾਰ ਕਿਸਾਨਾਂ ਨੂੰ ਹਜ਼ਾਰ ਹਜ਼ਾਰ ਗਜ ਦੇ ਪਲਾਟ ਮਿਲ ਵੀ ਗਏ, ਪਹਿਲੀ ਗੱਲ ਤਾਂ ਤਿੰਨ ਸਾਲ ਦਾ ਬੰਨਣਾ, ਦੋ ਹਜ਼ਾਰ ਜਾਂ ਤਾਂ ਇਹ ਪੁਰਾਣੇ ਕਾਗਜ਼ ਨਹੀਂ ਆਪਦੇ ਚੈੱਕ ਕਰਦੇ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੇ ਪਾਲਿਸੀ ਸ਼ੁਰੂ ਕੀਤੀ ਸੀ ਲੈਂਡ ਪੂਲਿੰਗ ਦੀ, ਉਦੋਂ ਠੇਕਾ ਜ਼ਮੀਨ ਦਾ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਪ੍ਰਤੀ ਏਕੜ ਸੀ।
ਚਲੋ ਤੁਸੀਂ ਤੁਸੀਂ ਇਸ ਬੈਲਟ ਦੇ ਵਿੱਚ ਕਾਫੀ ਵਿਚਰਦੇ ਹੋ, ਕੀ ਲੱਗਦਾ ਖੇਤੀ ਸੈਕਟਰ ਨੂੰ ਕਿੰਨਾ ਨੁਕਸਾਨ ਹੋਏਗਾ?
ਬਹੁਤ ਵੱਡਾ ਨੁਕਸਾਨ ਆ, ਇਕੱਲਾ ਖੇਤੀ ਸੈਕਟਰ ਨੂੰ ਨਹੀਂ, ਦਵਾਈਆਂ ਬਣਾ ਵੇਚਣ ਵਾਲੇ ਹੋ ਗਏ, ਸਾਡੇ ਆੜ੍ਹਤੀਏ ਭਰਾ ਹੋ ਗਏ, ਡੈਰੀ ਵਪਾਰ ਦੇ ਨਾਲ ਜੁੜੇ ਹੋਏ ਲੋਕ ਹੋ ਗਏ, ਲੇਬਰ ਜਿਹੜੀ ਯੂਪੀ ਬਿਹਾਰ ਤੋਂ ਆਈ ਆ। ਜਦ ਖੇਤੀ ਹੀ ਨਹੀਂ ਬਚੂ ਤੇ ਇਹਦੇ ਚਾਹੇ ਟਰੈਕਟਰ ਪਾਰਟਸ ਬਣਾਉਣ ਵਾਲੇ ਹੋ ਗਏ, ਤੇ ਇਹਦੇ ਨਾਲ ਕਿੱਤਾ ਬਚ ਵੀ ਕਿਹੜਾ ਜਾਊਗਾ ਫਿਰ?
ਸੋ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.